ਕਿਸੇ ਨੂੰ ਬੁਲਾਣਾ ਵੀ ਉਹਨਾਂ ਨੂੰ ਵੀ ਵਾਹਿਗੁਰੂ ਕਹਿਣਾ, ਪਰ ਅਸੀਂ ਮੇਰਾ ਵਾਹਿਗੁਰੂ ਤੋਂ ਵਿਸ਼ਵਾਸ ਉੱਠ ਗਿਆ, ਮੇਰਾ ਜੀ ਨਹੀਂ ਕਰਦਾ ਵਾਹਿਗੁਰੂ ਕਹਿਣ ਨੂੰ।
ਹੁਣ ਸਾਡਾ ਬਹੁਤ ਮਨ ਟੁੱਟ ਗਿਆ ਜੀ ਵਾਹਿਗੁਰੂ ਕੋਲੋਂ।
ਮੇਰਾ ਨਹੀਂ ਮਨ ਕਰਦਾ ਮੈਂ ਗੁਰਦੁਆਰੇ ਨੂੰ ਦੇਖ ਲਾਂ। ਐਡੀ ਗਰੀਬੀ ਚੋਂ ਮਾਂ ਨੇ ਪਾਲਿਆ। ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਐ ਲੈ ਗਿਆ, ਸਾਡੇ ਜਵਾਕ ਨੂੰ ਖੋ ਕੇ ਸਾਡੇ ਹੱਥਾਂ 'ਚ ਪਤਾ ਨਹੀਂ ਲੱਗਿਆ। ਹੱਸਦਾ ਖੇਡਦਾ ਸਾਡੇ ਘਰੋਂ ਗਿਆ, ਪਿੰਡ ਦਾ ਸ਼ਿੰਗਾਰ ਸੀ ਵਾਹਿਗੁਰੂ ਐਡਾ।
ਬਹੁਤ ਮਨ ਭਰਿਆ ਵੀਰ ਜੀ, ਅਸੀਂ ਦੱਸ ਨਹੀਂ ਸਕਦੇ। ਬਹੁਤ ਦੁੱਖ ਹੋਇਆ ਮੁੰਡੇ ਦਾ, ਇੰਨਾ ਹੀਰਾ ਮੁੰਡਾ ਤੀ ਜੀ, ਉਹ ਹੀਰਾ ਤੀ ਇੱਕ ਤਰ੍ਹਾਂ ਦਾ। ਸਾਡੇ ਪਿੰਡ ਦਾ ਬਹੁਤ ਅੱਛਾ ਮੁੰਡਾ ਤੀ ਜੀ, ਬਹੁਤ ਉਹਦੀ ਅਸੀਂ ਸਿਫਤ ਨਹੀਂ ਕਰ ਸਕਦੇ ਵੀਰ ਜੀ।
ਬਹੁਤ ਵਧੀਆ ਸੁਭਾਅ ਸੀ, ਸਾਨੂੰ ਤਾਂ ਗੋਦੀ ਚੱਕ ਲੈਂਦਾ ਤੀ। ਕਹਿੰਦਾ ਤੂੰ ਤਾਂ ਇੰਨੀ ਕੁ ਹੈ, ਆਪ ਜ਼ਬਾਨ ਤੀ ਗੋਦੀ ਚੱਕ ਕੇ ਕਹਿੰਦਾ ਤੀ ਲੈ ਬਸ ਤੂੰ ਤਾਂ ਇੰਨੀ ਕੁ ਹੈ ਮਾਤਾ।
ਹੂੰ।
ਮਸਾਂ ਪਾਲਿਆ ਜੀ, ਸਾਨੂੰ ਤਾਂ ਪਤਾ ਹੈ ਕਿਵੇਂ ਉਹਨੇ ਆਪਣੇ ਪਿਓ ਤੋਂ ਬਗੈਰ ਕਿਵੇਂ ਸਫ਼ਰ ਕਰਿਆ ਆਪਣੀ ਜ਼ਿੰਦਗੀ ਦਾ।
ਇੱਕ ਦੂਜੇ ਦਾ ਆਸਰਾ ਸੀਗੇ ਦੋਵੇਂ।
ਹਾਂਜੀ, ਮਾਂ ਪੁੱਤ ਦਾ ਆਸਰਾ ਸੀ। ਅੱਜ ਸਾਡੀ ਸੀ ਮਾਤਾ ਜੀ ਨੂੰ ਕੁਛ ਕਿਵੇਂ ਕਹਾਂਗੇ, ਕੀ ਦਿਲਾਸਾ ਦੇਵਾਂਗੇ?
ਤੁਸੀਂ ਹੱਥਾਂ 'ਚ ਪਾਲਿਆ ਉਹਨੂੰ।
ਹੱਥਾਂ 'ਚ ਪਾਲਿਆ। ਪਹਿਲਾਂ ਵੀ ਅਸੀਂ ਮੈਡਮ ਨਾਲ ਬਹੁਤ ਬਿਪਤਾ ਕੁੱਟਦੇ ਰਹੇ ਹਾਂ, ਬਹੁਤ ਔਖਾ ਟਾਈਮ ਕੱਢਿਆ ਮੈਡਮ ਨੇ।
ਹੂੰ
ਹੁਣ ਦਿਨ ਫਿਰੇ ਤੇ ਵਿਚਾਰੀ ਦੇ ਮਾੜੇ ਜਿਹੇ, ਹੁਣ ਪਰਮਾਤਮਾ ਨੇ ਜਿਵੇਂ ਧੋਖਾ ਦਿੱਤਾ।
ਹੂੰ।
ਅਸੀਂ ਕੁਛ ਸ਼ਬਦ ਨਹੀਂ ਬੋਲ ਸਕਦੇ ਵੀਰ ਜੀ, ਅਸੀਂ ਕੋਈ ਸ਼ਬਦ ਨਹੀਂ ਸਾਡੇ ਕੋਲ ਰਿਹਾ। ਸਾਡਾ ਹੀਰੇ ਵਰਗਾ ਪੁੱਤ ਸੀ ਵੀਰ ਜੀ।
ਆਏ ਦਿਨ ਪੰਜਾਬ ਦੀਆਂ ਖਬਰਾਂ, ਮੰਦਭਾਗੀਆਂ ਖਬਰਾਂ ਆਉਂਦੀਆਂ ਨੇ ਕਿ ਪੰਜਾਬ ਦੀ ਨੌਜਵਾਨ ਕਿਸੇ ਜਗ੍ਹਾ 'ਤੇ, ਕਦੇ ਕੈਨੇਡਾ 'ਚ, ਕਦੇ ਆਸਟ੍ਰੇਲੀਆ 'ਚ, ਕਦੇ ਪੰਜਾਬ 'ਚ ਨੌਜਵਾਨ ਰੱਬ ਨੂੰ ਪਿਆਰੇ ਹੋ ਜਾਂਦੇ ਨੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲੇ ਜਾਂਦੇ ਨੇ। ਪਰ ਪਟਿਆਲੇ ਜ਼ਿਲ੍ਹੇ ਦਾ ਪਿੰਡ ਆ ਲੰਗ, ਉੱਥੋਂ ਦੀ ਅੱਜ ਅਸੀਂ ਤੁਹਾਨੂੰ ਮੰਦਭਾਗੀ ਖਬਰ ਦੇਣ ਲੱਗੇ ਹਾਂ, ਜਿੱਥੇ ਨੌਜਵਾਨ ਮੁੰਡਾ ਗੁਰਚਰਨ ਸਿੰਘ ਚੰਨੀ, ਜਿਨ੍ਹਾਂ ਨੇ ਵਰਲਡ ਟੂਰ ਵੀ ਅ, ਕੱਢੇ ਹੋਏ ਨੇ, ਮੁੰਡੇ ਕੁੜੀਆਂ ਨੂੰ ਦਸਤਾਰ ਦਮਾਲੇ ਸਜਾਉਂਦੇ ਨੇ, ਸਿਖਲਾਈ ਦਿੰਦੇ ਨੇ। ਅੱਜ ਅ, ਜਿਹੜੀ ਖਬਰ ਆਈ ਹੈ ਕਿ ਕੱਲ੍ਹ ਫਿਲਪੀਨ ਦੇ ਵਿੱਚ ਉਸ ਨੌਜਵਾਨ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਆ। ਅੱਜ ਉਸ ਪਰਿਵਾਰ ਦੇ ਘਰ ਦੀ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਲੰਗ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਗੁਰਚਰਨ ਸਿੰਘ ਉਰਫ ਚੰਨੀ ਇਸ ਨੌਜਵਾਨ ਦਾ ਘਰ ਆ। ਆਪ ਵਰਲਡ ਟੂਰ 'ਤੇ ਇਹ ਨੌਜਵਾਨ ਪਗੜੀ ਸਿਖਾਉਣ ਵਾਸਤੇ ਜਾਂਦਾ, ਪਰ ਫਿਲਪੀਨ ਦੇ ਵਿੱਚ ਉਸ ਨੌਜਵਾਨ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਆ। ਕੁਝ ਸਮਾਂ ਪਹਿਲਾਂ ਉਸ ਦੇ ਫਾਦਰ ਸਾਹਿਬ ਦੀ ਮੌਤ ਹੋ ਜਾਂਦੀ ਹੈ। ਮਾਂ ਪੁੱਤ ਘਰ ਦੇ ਵਿੱਚ ਰਹਿੰਦੇ ਨੇ, ਇੱਕ ਦੂਜੇ ਦਾ ਆਸਰਾ ਬਣ ਕੇ ਦਿਨ ਕੱਟੀਆਂ ਕਰਦੇ ਨੇ। ਜਦੋਂ ਅ, ਚੰਨੀ ਹੁਣਾਂ ਨੇ ਵਰਲਡ ਟੂਰ ਕੱਢਿਆ ਤਾਂ ਆਪਣੀ ਮਾਤਾ ਨੂੰ ਨਾਲ ਲੈ ਕੇ ਜਾਂਦੇ ਰਹੇ ਆ, ਪਰ ਮਾਤਾ ਹੁਣੀ ਵੀ ਉਹਨਾਂ ਦੇ ਨਾਲ ਜਦੋਂ ਫਿਲਪੀਨ 'ਚ ਗਏ ਤੇ ਕੱਲ੍ਹ ਦੀ ਜਿਹੜੀ ਖਬਰ ਹੈ ਕਿ ਉਸ ਨੌਜਵਾਨ ਨੂੰ ਹਾਰਟ ਅਟੈਕ ਆਉਂਦਾ, ਉਸ ਤੋਂ ਬਾਅਦ ਉਸ ਦੀ ਮੌਤ ਹੋ ਜਾਂਦੀ ਹੈ। ਦੱਸਣ ਵਾਲਿਆਂ ਦਾ ਕਹਿਣਾ ਹੈ ਕਿ ਉਸ ਦੀ ਜਿਹੜੀ ਵਰਲਡ ਟੂਰ ਆ, ਇਸ ਤੋਂ ਬਾਅਦ ਚਾਈਨਾ 'ਚ ਜਾਣਾ ਸੀ, ਪਰ ਮੰਦਭਾਗੀ ਘਟਨਾ ਹੋਈ ਹੈ, ਉਸ ਨੌਜਵਾਨ ਦੀ ਕੱਲ੍ਹ ਹਾਰਟ ਅਟੈਕ ਦੇ ਨਾਲ ਮੌਤ ਹੋ ਜਾਂਦੀ ਹੈ। ਉਸ ਦਾ ਨੌਜਵਾਨ ਦਾ ਘਰ ਆ, ਉਹਦੇ ਮਾਤਾ ਜੀ ਬੱਚਿਆਂ ਨੂੰ ਜਿਹੜਾ ਛੋਟੇ ਬੱਚਿਆਂ ਨੂੰ ਪੰਜਵੀਂ ਤੱਕ ਪੜ੍ਹਾਈ ਕਰਵਾਉਂਦੇ ਸੀ। ਇਸ ਪਰਿਵਾਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਲੱਗੇ ਹਾਂ। ਲੰਗ ਪਿੰਡ ਦੇ ਪਟਿਆਲੇ ਜ਼ਿਲ੍ਹੇ ਦੀ ਦੁਖਦਾਈ ਘਟਨਾ, ਜਿਸ ਨੂੰ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਆ ਵੀਰ, ਤੁਸੀਂ ਇਹਨਾਂ ਦੇ ਘਰੇ ਉਹਨਾਂ ਦੇ ਨਾਲ ਰਹਿੰਦੇ ਸੀ ਬਾਈ ਹੁਣਾਂ ਦੇ ਜੀ?
ਨਹੀਂ ਵੀਰੇ, ਮੈਂ ਕੰਮ ਕਰਦਾ ਸੀ ਵੀਰੇ ਨਾਲ।
ਬਾਈ ਹੁਣਾਂ ਦਾ ਹੂੰ ਬਾਈ ਹੁਣਾਂ ਦਾ ਕੀ ਵਰਲਡ ਟੂਰ ਚੱਲ ਰਿਹਾ ਸੀ ਹੁਣ?
ਹਾਂ, ਯਾਰ ਦੋਸਤ ਸੀ ਵੀਰੇ ਦਾ ਜੀ। ਹਾਂਜੀ, ਉਹ ਪਹਿਲਾਂ ਇੰਡੀਆ ਟੂਰ ਲਗਾਇਆ ਸੀ ਉਹਨਾਂ ਨੇ ਹੁਣੀ ਅਤੇ ਫਿਰ ਉਹ ਵਰਲਡ ਟੂਰ 'ਤੇ ਚਲੇ ਗਏ ਸੀ ਉੱਧਰੋਂ ਹੀ, ਕਰਨਾਟਕਾ ਤੋਂ ਨੇਪਾਲ, ਬੰਗਲਾਦੇਸ਼ ਅਤੇ ਫਿਰ ਗਾਹਾਂ ਚਲੇ ਗਏ ਸੀ ਅਤੇ ਘਰ ਦੀ ਜ਼ਿੰਮੇਵਾਰੀ ਚਾਬੀਆਂ ਦੇ ਕੇ ਗਏ ਸੀ ਸਾਨੂੰ।
ਹੂੰ ਤੁਹਾਨੂੰ ਦੇ ਗਏ ਸੀ।
ਹਾਂਜੀ, ਇੱਕ ਵੀਰਾ ਚਲਾ ਗਿਆ।
ਫਿਰ ਇਹ ਜਿਹੜੀ ਕੱਲ੍ਹ ਹਾਰਟ ਅਟੈਕ ਕਿਹੜੀ ਜਗ੍ਹਾ ਹੋਇਆ ਫਿਰ ਉਹਨਾਂ ਨੂੰ?
ਇਹ ਫਿਲੀਪੀਨ ਕੰਟਰੀ 'ਚ ਹੋਇਆ ਵੀਰੇ।
ਹੂੰ
ਇਹ ਸਵੇਰੇ ਪੰਜ ਕੁ ਵਜੇ ਹੋਇਆ। ਕੱਲ੍ਹ ਸ਼ਾਮੀ ਪ੍ਰੋਬਲਮ ਆਈ ਹੋਣੀ ਉਹਨਾਂ ਨੂੰ ਗੈਸ ਦੀ, ਉਰੇ ਵੀ ਇੱਕ ਵਾਰੀ ਆਈ ਸੀ, ਦਿਮਾਗ ਨੂੰ ਗੈਸ ਚੜ੍ਹ ਜਾਂਦੀ ਸੀ ਅਤੇ ਉਰੇ ਦਵਾਈ ਲੈ ਲਈ ਸੀ, ਬਿਲਕੁਲ ਠੀਕ ਹੋ ਗਏ ਸੀ ਅਤੇ ਕੱਲ੍ਹ ਸ਼ਾਮੀ ਉਹਨਾਂ ਨੂੰ ਫਿਰ ਆਹੀ ਪ੍ਰੋਬਲਮ ਆਈ ਅਤੇ ਉੱਥੇ ਵੀ ਦਵਾਈ ਲੈ ਲਈ, ਠੀਕ ਹੋ ਗਏ ਅਤੇ ਰਾਤ ਨੂੰ ਇੱਕੋ ਲਖਤ ਦਰਦ ਉੱਠ ਖੜ੍ਹਿਆ ਛਾਤੀ 'ਚ
ਹੂੰ ਹੂੰ ਹੂੰ
ਅਤੇ ਸਵੇਰੇ ਫਿਰ ਹਾਰਟ ਅਟੈਕ ਆ ਗਿਆ।
ਮਾਤਾ ਜੀ ਉਹਨਾਂ ਦੇ ਨਾਲ ਹੀ ਰਹਿੰਦੇ ਸੀਗੇ
ਹਾਂਜੀ, ਮਾਤਾ ਜੀ ਨਾਲ ਰਹਿੰਦੇ ਸੀ।
ਜਦੋਂ ਕਿਤੇ ਟੂਰ 'ਤੇ ਵੀ ਜਾਣਾ?
ਹਾਂਜੀ।
ਹੁਣ ਉਹਨਾਂ ਦੇ ਕੋਲੇ ਉੱਥੇ ਹੀ ਨੇ?
ਹਾਂਜੀ।
ਕਦੋਂ ਕਹਿੰਦੇ ਨੇ ਵੀ ਦੇ ਇੱਥੇ ਪੰਜਾਬ ਕਦੋਂ ਲੈ ਕੇ ਆਉਣਗੇ?
ਇਹ ਪਹਿਲਾਂ ਤਾਂ ਚਾ ਚਾਰ ਪੰਜ ਦਿਨ ਕਹਿੰਦੇ ਸੀ ਉਹ, ਅਤੇ ਹੁਣ ਉੱਥੇ ਫਲੱਡ ਆ ਗਿਆ ਮੇਰੇ ਹਿਸਾਬ ਨਾਲ ਜੀ।
ਚਾਰ ਪੰਜ ਦਿਨ। ਹੂੰ
ਉਹਨਾਂ ਨੇ ਵੀਡੀਓ ਭੇਜੀਆਂ ਨੇ, ਪਰ ਉਹ ਕਹਿੰਦੇ ਨੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਵੀ ਚਾਰ ਪੰਜ ਦਿਨ ਹੀ ਲੱਗਣ।
ਚਾਰ ਪੰਜ ਦਿਨ ਲੱਗ ਜਾਣਗੇ ਹਜੇ ਫਿਲਹਾਲ।
ਹਾਂਜੀ। ਹਾਂਜੀ।
ਫਿਰ ਇੱਥੋਂ ਪੰਜਾਬ 'ਚੋਂ ਵੀ ਕਿਸੇ ਨੂੰ ਬੁਲਾਇਆ ਉੱਥੇ, ਕਿਉਂਕਿ ਮਾਤਾ ਹੁਣੀ ਇਕੱਲੇ ਨੇ?
ਉਹ ਕਹਿੰਦੇ ਮਾਤਾ ਜੀ ਦੀ ਹੈਲਥ ਬੜੀ ਖਰਾਬ ਆ, ਵੀ ਉਹਨਾਂ ਨੂੰ ਸਾਂਭਣ ਲਈ ਇੱਕ ਜਣਾ ਆ ਜਾਵੇ, ਇੱਕ ਲੇਡੀਜ਼ ਆ ਜਾਵੇ ਜਾਂ ਕੋਈ ਉਹਨਾਂ ਦਾ ਕਰੀਬੀ ਆ ਜਾਵੇ, ਫੈਮਿਲੀ ਮੈਂਬਰ।
ਹੂੰ ਹੂੰ ਫਿਰ ਪੰਜਾਬ 'ਚੋਂ ਜਾਣਗੇ ਹੁਣ?
ਹਾਂਜੀ।
ਹੂੰ
ਉਹ ਵੀਰੇ ਦਾ ਫਰੈਂਡ ਸੀ ਨਾ ਜਿਹੜਾ, ਉਹਨਾਂ ਨੇ ਵੀਜ਼ਾ ਅਪਲਾਈ ਕੀਤਾ ਹੋਇਆ ਬਸ।
ਜੀ। ਹੂੰ ਕਿਵੇਂ ਤੁਹਾਡੇ ਨਾਲ ਵਿਚਰਦੇ ਸੀ, ਤੁਸੀਂ ਨਾਲ ਕੰਮ ਕਰਦੇ, ਕਿਵੇਂ ਸੀ ਬਾਈ ਦਾ ਸੁਭਾਅ?
ਵਧੀਆ ਸੀ ਜੀ, ਗੁੱਸੇ ਵਾਲਾ ਵੀ ਸੀ, ਬਸ ਵਧੀਆ ਸੀ ਸੁਭਾਅ।
ਯਾਦ ਆਉਂਦੀ ਬਾਈ ਦੀ ਹੁਣ?
ਹਾਂਜੀ।
ਕਿੰਨਾ ਸਮਾਂ ਰਹੇ ਤੁਸੀਂ ਬਾਈ ਹੁਣਾਂ ਨਾਲ?
ਮੈਂ ਆਹੀ ਸੀਜ਼ਨ ਰਿਹਾ ਸੀ ਜੀ ਬਾਈ ਨਾਲ, ਪਰ ਵਧੀਆ ਅਟੈਚਮੈਂਟ ਹੋ ਗਈ ਸੀ।
ਹੂੰ ਬਾਈ ਹੁਣਾਂ ਨਾਲ। ਘਰ 'ਚ ਹੋਰ ਕੋਈ ਨਹੀਂ ਸੀ, ਮਾਂ ਪੁੱਤ ਇੱਕ ਦੂਜੇ ਦਾ ਜਿਹੜਾ ਆਸਰਾ ਬਣੇ ਸੀਗੇ। ਪਿੰਡ ਦੀਆਂ ਕੁਛ ਬੀਬੀਆਂ ਨੇ। ਤੁਸੀਂ ਇਸੇ ਪਿੰਡ ਦੇ ਗੁਆਂਢ ਰਹਿੰਦੇ ਹੋ ਜੀ?
ਹਾਂ, ਗਵਾਂਢ ਰਹਿੰਦੇ ਰਾਜੇ।
ਹੂੰ ਕੀ ਕੀ ਜਦੋਂ ਖਬਰ ਸੁਣੀ ਵੀ ਬਾਈ ਹੁਣਾਂ ਦੀ ਜਿਹੜੀ ਮੌਤ ਹੋ ਗਈ ਆ?
ਬਸ ਇਹੀ ਖਬਰ ਸੁਣੀ ਵੀ ਅਟੈਕ ਹੋ ਗਿਆ ਚੰਨੀ ਨੂੰ, ਪੂਰਾ ਹੋ ਗਿਆ ਚੰਨੀ ਵਿਚਾਰਾ।
ਤੁਸੀਂ ਹੱਥਾਂ 'ਚ ਪਾਲਿਆ ਉਹਨੂੰ?
ਹੱਥਾਂ 'ਚ ਪਾਲਿਆ।
ਪਹਿਲਾਂ ਵੀ ਅਸੀਂ ਮੈਡਮ ਨਾਲ ਬਹੁਤ ਬਿਪਤਾ ਕੁੱਟਦੇ ਰਹੇ ਹਾਂ, ਬਹੁਤ ਔਖਾ ਟਾਈਮ ਕੱਢਿਆ ਮੈਡਮ ਨੇ।
ਹੂੰ
ਹੁਣ ਦਿਨ ਫਿਰੇ ਤੇ ਵਿਚਾਰੀ ਦੇ ਮਾੜੇ ਜਿਹੇ, ਹੁਣ ਪਰਮਾਤਮਾ ਨੇ ਜਮੀ ਧੋਖਾ ਦਿੱਤਾ।
ਹੂੰ ਚੰਨੀ ਦੇ ਚੰਨੀ ਦੇ ਫਾਦਰ ਸਾਹਿਬ ਦੀ ਵੀ ਅ, ਪਹਿਲਾਂ ਛੋਟੇ ਹੁੰਦੇ ਡੈਥ ਹੋ ਗਈ ਸੀ।
ਚੰਨੀ ਪੰਦਰਾਂ ਸੋਲਾਂ ਸਾਲ ਦਾ ਸੀਗਾ ਜਦੋਂ ਵੀ ਉੱਥੇ ਆਪਦੇ ਪਿੰਡ ਗਿਆ ਵਾ ਸੀਗਾ ਸਰਹੰਦ, ਉੱਥੇ ਹੀ ਅਟੈਕ ਆ ਗਿਆ ਸੀਗਾ ਉਹਨੂੰ।
ਹੂੰ ਹੂੰ ਕਿਵੇਂ ਇਸ ਪਰਿਵਾਰ ਨਾਲ ਤੁਹਾਡਾ ਕਿੰਨੀ ਕੁ ਨੇੜਤਾ, ਸੁਭਾਅ ਕਿਵੇਂ ਸੀ ਚੰਨੀ ਦਾ?
ਬਹੁਤ ਵਧੀਆ ਸੁਭਾਅ ਸੀ, ਸਾਨੂੰ ਤਾਂ ਗੋਦੀ ਚੱਕ ਲੈਂਦਾ ਸੀ, ਕਹਿੰਦਾ ਤੂੰ ਤਾਂ ਇੰਨੀ ਕੁ ਹੈ, ਆਪ ਜ਼ਬਾਨ ਤੀ ਗੋਦੀ ਚੱਕ ਕੇ ਕਹਿੰਦਾ ਤੀ ਲੈ ਬਸ ਤੂੰ ਤਾਂ ਇੰਨੀ ਕੁ ਹੈ ਮਾਤਾ।
ਹੂੰ
ਬਹੁਤ ਪਿਆਰ ਕਰਦਾ ਸੀ ਸਾਡਾ, ਸਾਰੀ ਦੁਨੀਆ ਦਾ ਹੀ ਉਹ ਤਾਂ, ਸਾਰੇ ਪਿੰਡ 'ਚ ਲੰਗ 'ਚ ਉਹਦਾ ਬਹੁਤ ਜ਼ਿਆਦਾ ਹੀ ਪ੍ਰੇਮ ਹੈ।
ਹੂੰ
ਜਿੰਨਾ ਵੀ ਬਸ ਉਹਦੀ ਕੀ ਕਹਿ ਕੇ ਜਵਾਬ ਦਈਏ ਹੁਣ ਪਰਮਾਤਮਾ ਨੂੰ, ਫਿਰ ਵੀ ਖੋਹ ਲਿਆ। ਸਭ ਦੀ ਹੈਲਪ ਕਰਦਾ ਤੀ ਜਿੰਨੇ ਜੋਗਰਾ ਤੀ, ਪਿਆਰ ਵੱਧ ਤੋਂ ਵੱਧ ਸਾਰਾ ਕਰਦਾ ਸਭ ਦਾ।
ਹੂੰ
ਮੇਰੇ ਦੋ ਬੱਚੇ ਨੇ ਛੋਟੇ ਛੋਟੇ, ਦੋ ਧੀਆਂ ਉਹਨਾਂ ਦਾ ਬਹੁਤ ਕਰਦਾ ਹੁੰਦਾ ਸੀ, ਜਿਹਦੇ ਹੋਟਲ 'ਤੇ ਲੈ ਜਾਂਦਾ ਗੱਡੀ 'ਚ ਬਿਠਾ ਕੇ, ਚਲੋ ਤੁਹਾਡੇ ਕਿਹੜਾ ਹੁਣ ਮਾਮੇ ਨੇ ਖਵਾਉਣਾ ਤੁਹਾਨੂੰ, ਚਲੋ ਮੈਂ ਖਵਾ ਕੇ ਲਿਆਵਾਂ।
ਹੂੰ ਹੂੰ
ਬਹੁਤ ਸੁਭਾਅ ਬਹੁਤ ਜ਼ਿਆਦਾ ਵਧੀਆ ਤੀ। ਅਸੀਂ ਬਸ ਹੁਣ ਕੀ ਜਵਾਬ ਦਈਏ ਮਾਲਕ ਨੂੰ, ਬਾਹਲਾ ਧੋਖਾ ਹੋ ਗਿਆ ਮੈਡਮ ਨਾਲ। ਕੋਈ ਹੈ ਵੀ ਨਹੀਂ ਘਰੇ ਹੁਣ ਵੀ ਜਿਹੜਾ ਉਹਨੂੰ ਸਹਾਰਾ।
ਹੂੰ
ਕੀ ਕਹਾਂਗੇ, ਕੀ ਕਹਿ ਕੇ ਉਹਨੂੰ ਬਰਿਆਵਾਂਗੇ। ਹੁਣ ਤਾਂ ਬਸ ਆਏਂ ਆ ਸਾਨੂੰ ਵੀ ਅਸੀਂ ਜਾ ਕੇ ਲਿਆਈਏ, ਲਿਆ ਕੇ ਉਹਨੂੰ ਸਮੇਟ ਦਈਏ ਵਿਚਾਰੇ ਨੂੰ, ਪਿਆ ਉਡੀਕਾਂ ਕਰਦਾ ਮੇਰੇ ਪੁੱਤ ਵਾਂਗ।
ਹੂੰ ਯਾਦ ਆਉਂਦੀ ਹੈ ਚੰਨੀ?
ਬਹੁਤ। ਉੱਥੇ ਵੀ ਫੋਨ ਕਰਨਾ, ਹਾਂ ਮਾਤਾ ਕਿਵੇਂ ਹੈ? ਚੜ੍ਹਦੀ ਕਲਾ ਚੰਨੀ ਤੇਰੇ ਸਿਰ 'ਤੇ, ਠੀਕ ਆ ਮਾਤਾ ਪਰਵਾਹ ਨਾ ਕਰੀ, ਬਸ ਅਸੀਂ ਆ ਗਏ।
ਹੂੰ
ਮੈਂ ਕਹਿੰਦੀ ਤੀ ਚੱਲ ਰੋਟੀ ਪਾਣੀ ਜਿਹੋ ਜਿਹਾ ਵੀ ਖਾਓਗੇ ਮੈਂ ਬਣਾ ਕੇ ਰੱਖੂੰ ਤੁਹਾਡੇ ਆਉਂਦਿਆਂ ਨੂੰ।
ਹੂੰ
ਮਾਤਾ ਤੈਨੂੰ ਦੋ ਦਿਨ ਪਹਿਲਾਂ ਦੱਸਾਂਗੇ।
ਹੂੰ
ਦੱਸ ਤਾਂ ਹੁਣ ਕਿਹਨੇ ਖਾਣਾ ਹੈ, ਕੀ ਕਰਨਾ ਹੈ, ਬਸ ਉਹਦੀਆਂ ਹੁਣ ਗੱਲਾਂ ਹੀ ਰਹਿ ਗਈਆਂ।
ਘਰ ਦੇ ਹਾਲਾਤ ਹੁਣ ਬਦਲਣ ਲੱਗੇ ਸੀਗੇ, ਹੁਣ ਉਹਨਾਂ ਦਾ ਸੁੱਖ ਰਾਮ ਦਾ ਸਮਾਂ ਸੀ।
ਹੁਣ ਬਦਲ ਗਏ ਤੇ ਬਥੇਰੇ, ਸੁੱਖ ਰਾਮ ਦਾ ਸਮਾਂ ਆਇਆ ਤੀ, ਹੁਣ ਰੱਬ ਨੇ ਖੋਹ ਲਿਆ, ਹੁਣ ਜਮੀ ਦੁਖੀ ਕਰਤਾ।
ਹੂੰ ਹੂੰ
ਹੁਣ ਤਾਂ ਆਂਢ ਗੁਆਂਢ ਵੀ ਦੁਖੀ ਆ ਸਾਰੇ ਮੈਡਮ ਦੇ ਨਾਲ।
ਬਿਲਕੁਲ।
ਕਿੱਥੇ ਉਹਨੂੰ ਦੇਖ ਦੇਖ ਸਾਡੇ ਵਰਗੇ ਵੀ ਜੀਂਦੇ ਤੇ ਵੀ ਪਹਿਲਾਂ ਦੀ ਹਾਲਤ ਕੀ ਸੀਗੀ, ਹੁਣ ਕਿੱਥੇ ਪਰਮਾਤਮਾ ਨੇ ਲਿਆਂਦੀ।
ਹੂੰ ਹਾਂ, ਦਿਨ ਫਿਰ ਗਏ ਸੀਗੇ।
ਚਲੋ ਦਿਨ ਫਿਰ ਗਏ ਸੀਗੇ। ਜੇ ਅਸੀਂ ਕਹਿਣਾ ਮੈਡਮ ਸਤਿ ਸ੍ਰੀ ਅਕਾਲ, ਨਹੀਂ ਵਾਹਿਗੁਰੂ ਬੋਲੋ।
ਹਾਂ, ਗੁਰਸਿੱਖ ਪਰਿਵਾਰ ਸੀ।
ਗੁਰਸਿੱਖ ਪਰਿਵਾਰ ਆ, ਸਾਨੂੰ ਵੀ ਸੁਧਾਰਤਾ ਤੀ ਸਾਰੀ ਲੰਗ ਨੂੰ।
ਹੂੰ ਹੂੰ
ਅਸੀਂ ਚਾਲੀ ਇਕਤਾਲੀ ਦਿਨ ਸੁਖਮਨੀ ਸਾਹਿਬ ਦੇ ਪਾਠ ਗੁਰਦੁਆਰਾ ਸਾਹਿਬ ਕਰਨੇ ਉਹਨੇ ਲਾਇਆ, ਮੂਹਰੇ ਹੋ ਕੇ ਮੈਨੂੰ ਨਾਲ ਲਿਆ ਵੀ ਆਪਾਂ ਬੀਬੀਆਂ ਸਾਰੀਆਂ ਨੂੰ ਜੋੜੀਏ।
ਹੂੰ ਹੂੰ
ਸਾਰੇ ਕੰਮ ਚੰਗੇ ਹੀ ਕਰੇ ਤੇ ਮੈਡਮ ਨੇ, ਦਿਨ ਫਿਰ ਗਏ ਤੇ ਅਸੀਂ ਵੀ ਸ਼ੁਕਰੀਆ ਮੰਗਦੇ ਪਰਮਾਤਮਾ ਦਾ ਵੀ ਸ਼ੁਕਰੀਆ ਦੇ ਦਿਨ ਬਦਲੇ, ਹੁਣ ਆਪਾਂ ਨੂੰ ਵੀ ਬੇਫਿਕਰੀ ਹੋ ਗਈ,
ਹੁਣ ਕੋਈ ਆਸਰਾ ਨਹੀਂ ਰਿਹਾ ਉਹਨਾਂ ਦਾ।
ਕੋਈ ਆਸਰਾ ਨਹੀਂ ਰਿਹਾ। ਚਲੋ ਸਾਡੇ ਵਰਗਿਆਂ ਨੂੰ ਤਾਂ ਫਿਰ ਵੀ ਬੱਚੇ ਹੈਗੇ ਉਹਦੇ।
ਕਰੀਏ ਵੀ ਹੁਣ ਕੀ ਕੀ ਕਰ ਸਕਦੇ ਹਾਂ ਆਪਾਂ।
ਬਿਲਕੁਲ ਜੀ।
ਹੁਣ ਤਾਂ ਬਸ ਇਹ ਸੋਚ ਹੈ ਵੀ ਜਾ ਕੇ ਲਿਆਈਏ, ਆਪਦੇ ਨਗਰ 'ਚ ਆਵੇ।
ਹੂੰ ਹੂੰ
ਬਾਕੀ ਦੇਖੋ ਕੀ ਹੁਕਮ ਹੈ ਪਰਮਾਤਮਾ ਦਾ।
ਬਿਲਕੁਲ। ਆਂਢ ਗੁਆਂਢ ਦੇ ਜਿਹੜੀਆਂ ਬੀਬੀਆਂ ਨੇ, ਤੁਸੀਂ ਤੁਸੀਂ ਚੰਨੀ ਹੁਣਾਂ ਨੂੰ ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਸੀ ਤੇ ਜਦੋਂ ਖਬਰ ਸੁਣੀ ਫਿਰ ਕਿਵੇਂ ਮਨ ਭਰ ਆਇਆ ਤੁਹਾਡਾ ਵੀ?
ਹਾਂਜੀ, ਹਾਂਜੀ, ਬਹੁਤ ਮਨ ਭਰਿਆ ਵੀਰ ਜੀ, ਅਸੀਂ ਦੱਸ ਨਹੀਂ ਸਕਦੇ। ਬਹੁਤ ਦੁੱਖ ਹੋਇਆ ਮੁੰਡੇ ਦਾ, ਇੰਨਾ ਹੀਰਾ ਮੁੰਡਾ ਤੀ ਜੀ, ਉਹ ਹੀਰਾ ਤੀ ਇੱਕ ਤਰ੍ਹਾਂ ਦਾ। ਸਾਡੇ ਪਿੰਡ ਦਾ ਬਹੁਤ ਅੱਛਾ ਮੁੰਡਾ ਤੀ ਜੀ, ਬਹੁਤ ਉਹਦੀ ਅਸੀਂ ਸਿਫਤ ਨਹੀਂ ਕਰ ਸਕਦੇ ਵੀਰ ਜੀ। ਸਾਡਾ ਇਹਨਾਂ ਨਾਲ ਬਹੁਤ ਤਾਲੁਕ ਆ, ਘਰਦਿਆਂ ਵਾਂਗ ਤੀ ਜੀ ਇਹਨਾਂ ਦਾ। ਇਹਨਾਂ ਮੈਂ ਇਹਨਾਂ ਦੀ ਮੰਮੀ ਨੇ ਸਾਨੂੰ ਬੀਬੀਆਂ ਨੇ ਸਾਰਿਆਂ ਨੂੰ ਉੱਥੇ ਸੁਖਮਨੀ ਸਾਹਿਬ ਜੀ ਦੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ 'ਚ ਸਾਨੂੰ ਪਾਠਾਂ ਨਾਲ ਜੋੜਿਆ ਜੀ, ਬਹੁਤ ਵਧੀਆ ਤੇ ਜੀ। ਪਰ ਇਹਨਾਂ ਨਾਲ ਵਾਹਿਗੁਰੂ ਜੀ ਨੇ ਬਹੁਤ ਮਾੜਾ ਕਰਿਆ ਜੀ, ਸਾਨੂੰ ਬਹੁਤ ਅਫਸੋਸ ਆ। ਇਹਨਾਂ ਨਾਲ ਬਹੁਤ ਧੱਕਾ ਹੋਇਆ ਜੀ ਇੱਕ ਤਰ੍ਹਾਂ ਦਾ। ਬਸ ਹੋਰ ਕੁਛ।
ਨਿੱਕੀ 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 ਉਮਰ ਦੇ ਉਸ ਪਿੰਡ ਦੀਆਂ ਬੀਬੀਆਂ ਨੇ, ਨਿੱਕੀ ਉਮਰ 'ਚ ਹੀ
ਬਹੁਤ ਪ੍ਰੇਮ ਜ਼ਿਆਦਾ, ਬਹੁਤ ਅਸੀਂ ਕੁਝ ਸ਼ਬਦ ਨਹੀਂ ਬੋਲ ਸਕਦੇ ਵੀਰ ਜੀ, ਅਸੀਂ ਕੋਈ ਸ਼ਬਦ ਨਹੀਂ ਸਾਡੇ ਕੋਲ ਰਿਹਾ। ਸਾਡਾ ਹੀਰੇ ਵਰਗਾ ਪੁੱਤ ਸੀ ਵੀਰ ਜੀ, ਐਡੀ ਗਰੀਬੀ ਚੋਂ ਮਾਂ ਨੇ ਪਾਲਿਆ। ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਐ ਲੈ ਗਿਆ ਸਾਡੇ ਜਵਾਕ ਨੂੰ ਖੋ ਕੇ ਸਾਡੇ ਹੱਥਾਂ 'ਚ ਪਤਾ ਨਹੀਂ ਲੱਗਿਆ। ਹੱਸਦਾ ਖੇਡਦਾ ਸਾਡੇ ਘਰੋਂ ਗਿਆ, ਪਿੰਡ ਦਾ ਸ਼ਿੰਗਾਰ ਸੀ ਵਾਹਿਗੁਰੂ ਐਡਾ, ਜਦੋਂ ਤੁਰਦਾ ਧਰਤੀ ਹਿੱਲਦੀ ਸੀ ਵਾਹਿਗੁਰੂ ਜੀ। ਮਾਂ ਨੇ ਮਸਾਂ ਪਾਲਿਆ ਸੀ ਗਰੀਬੀ 'ਚ, ਮਸਾਂ ਪਾਲਿਆ ਜੀ। ਸਾਨੂੰ ਤਾਂ ਪਤਾ ਹੈ ਕਿਵੇਂ ਉਹਨੇ ਆਪਣੇ ਪਿਓ ਤੋਂ ਬਗੈਰ ਕਿਵੇਂ ਸਫ਼ਰ ਕਰਿਆ ਆਪਣੀ ਜ਼ਿੰਦਗੀ ਦਾ।
ਇੱਕ ਦੂਜੇ ਦਾ ਆਸਰਾ ਸੀਗੇ ਦੋਵੇਂ।
ਹਾਂਜੀ, ਮਾਂ ਪੁੱਤ ਦਾ ਆਸਰਾ ਸੀ। ਅੱਜ ਸਾਡੀ ਸੀ ਮਾਤਾ ਜੀ ਨੂੰ ਕੁਛ ਕਿਵੇਂ ਕਹਾਂਗੇ, ਕੀ ਦਿਲਾਸਾ ਦੇਵਾਂਗੇ?
ਕਿੱਥੇ ਹੁਣ ਹੁਣ ਸਮਾਂ ਸੀ ਪਾਣੀ ਵਾਰਨ ਦਾ।
ਹਾਂਜੀ, ਉਹ ਮੈਨੂੰ ਇੰਨਾ ਕਹਿੰਦੇ, ਭਾਬੀ ਮੈਨੂੰ ਰਿਸ਼ਤਾ ਕਰਾ ਦਿਓ, ਮੈਨੂੰ ਰਿਸ਼ਤਾ ਸੀ। ਹੱਸਦੇ ਗੁਰ ਗੁਰਚਰਨ ਵੀ ਤੂੰ ਆਪਣੇ ਆਪ ਹੀ, ਤੈਨੂੰ ਤਾਂ ਰਿਸ਼ਤਿਆਂ ਦੀ ਕੋਈ ਜ਼ਰੂਰਤ ਨਹੀਂ ਉਹ ਹੋਣੀ ਆ ਬੇਟਾ, ਵੀ ਤੈਨੂੰ ਅਸੀਂ ਕੀ ਰਿਸ਼ਤਾ ਕਰਾ ਸਕਦੇ ਹਾਂ।
ਸਲੱਗ ਸੀਗਾ ਬਹੁਤ ਜ਼ਿਆਦਾ।
ਕਹਿੰਦਾ ਮੈਂ ਤਾਂ ਕੁਛ ਅਲੱਗ ਕਰਨਾ ਹੈ, ਮੈਂ ਸਾਡੀ ਹਿੰਮਤ ਉਹ ਨਹੀਂ ਹੈਗੀ ਵੀ ਤੈਨੂੰ ਰਿਸ਼ਤਾ ਵਧੀਆ ਕਰਾ ਸੀਏ, ਵੀ ਤੂੰ ਤਾਂ ਕੁਛ ਅਲੱਗ ਜਿਹੀ ਚੀਜ਼ ਆ। ਕਹਿੰਦਾ ਮੈਂ ਤੈਨੂੰ ਭਰਜਾਈ ਐਡਾ ਰਾਣੀ ਹਾਰ ਪਾਵਾਂਗਾ, ਮੈਨੂੰ ਨਾ ਰਿਸ਼ਤਾ ਕਰਾ। ਮੈਂ ਰਿਸ਼ਤਾ ਦਾ ਪੁੱਤ ਤੈਨੂੰ ਐਡਾ ਸੋਹਣਾ ਹੋਣਾ, ਦੁਨੀਆ ਖੜ ਖੜ ਦੇਖੇਗੀ। ਅੱਜ ਸਾਡੇ ਗੱਲ ਬਹੁਤ ਮਾੜਾ ਹੋਇਆ ਵੀਰੇ, ਬਹੁਤ ਜ਼ਿਆਦੇ। ਅੱਜ ਸਾਡਾ ਜਵਾਕ ਪਤਾ ਨਹੀਂ ਕਿੱਥੇ ਰੁਲ ਰਿਹਾ ਸੀ, ਕਿੱਥੇ ਬੈਠੇ ਆ।
ਕੀ ਕਹਿੰਦੇ ਵੀ ਹੁਣ ਦੇਹ ਕਿਸ ਦਿਨ ਲੈ ਕੇ ਆਉਣਗੇ ਜੀ?
ਵਾਹਿਗੁਰੂ ਜੀ, ਇਸ ਬਾਰੇ ਮੈਨੂੰ ਹਲੇ ਕੋਈ ਜਾਣਕਾਰੀ ਨਹੀਂ ਹੋ ਰਹੀ ਹੈਗੀ।
ਕੁਛ ਨਹੀਂ ਕਹਿ ਸਕਦੇ।
ਇਹਨਾਂ ਨੂੰ ਪੁੱਛ।
ਅੱਛਾ, ਉਹਨਾਂ ਨੇ ਬੁਲਾਇਆ ਜੀ ਇੱਥੋਂ ਪਿੰਡੋਂ ਕਿਸੇ ਨੂੰ ਬੁਲਾਇਆ?
ਲੇਡੀਜ਼ ਮੰਗਦੇ ਵੀ ਲੇਡੀਜ਼ ਆਵੇ ਕੋਈ।
ਹਾਂਜੀ।
ਪਰ ਇੱਥੇ ਕੋਈ ਜਾਣ ਵਾਲਾ ਲੱਗਦਾ ਨਹੀਂ, ਪਾਣੀ ਆ ਗਿਆ ਉੱਧਰ, ਹੜ੍ਹ ਆ ਗਏ ਬਹੁਤ ਜ਼ਿਆਦਾ ਕਹਿੰਦੇ। ਦਸ ਦਿਨ ਵੀ ਲੱਗ ਸਕਦੇ, ਹਫ਼ਤਾ ਵੀ ਲੱਗ ਸਕਦਾ।
ਵੀਜ਼ਾ ਵੂਜੇ ਦਾ ਕੋਈ ਪ੍ਰੋਸੈਸ
ਵੀਜ਼ੇ ਦਾ ਪ੍ਰੋਸੈਸ ਹੋਊਗਾ।
ਬਹੁਤ ਮਾੜੀ ਹੋਈ ਹੈ।
ਮੈਂ ਜਾਣ ਨੂੰ
ਵਿਚਾਰੇ ਮਾਤਾ ਹੁਣੀ ਇਕੱਲੇ ਹੀ ਨੇ ਹਨਾ, ਉਹਨਾਂ ਦਾ ਬਹੁਤ ਬੁਰਾ ਹਾਲ
ਉੱਥੇ ਤਾਂ ਬਹੁਤ ਬੁਰੀ ਹਾਲਤ ਹੈ ਜੀ, ਉਹ ਤਾਂ ਬਿਲਕੁਲ ਸੋਝੀ ਨਹੀਂ ਆ ਰਹੀ ਜੀ, ਦਵਾਈਆਂ ਨਾਲ ਰੱਖ ਰੱਖਿਆ ਜੀ ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਔਖੀ ਹੈ ਸਾਡੇ, ਬਹੁਤ ਮਾੜੀ ਹੋਈ ਹੈ।
ਦਿਲਾਸਾ ਦੇਣ ਵਾਲਾ ਵੀ ਹੈ ਨਹੀਂ ਉਹਨਾਂ ਦੇ ਕੋਲ ਤਾਂ
ਕੋਈ ਨਹੀਂ ਜੀ।
ਵੀਰ ਜੀ, ਸਾਡੇ ਕੋਲ ਕੋਈ ਸ਼ਬਦ ਨਹੀਂ ਹੈਗੇ ਵੀ ਜੋ ਗੁਰਸਟਾਰ ਹੈਗਾ ਸੀ ਨਾ, ਹਾਂਜੀ, ਉਹ ਤਾਂ ਅਸੀਂ ਤੁਹਾਨੂੰ ਬਿਆਨ ਹੀ ਨਹੀਂ ਕਰ ਸਕਦੇ ਉਸ ਬੱਚੇ ਬਾਰੇ। ਐਡਾ ਇੱਜ਼ਤ, ਕਿੰਨਾ ਚੰਗੇ, ਸਾਹ ਸਾਹ ਨਾਲ ਮੈਡਮ ਜੀ ਨੇ ਵਾਹਿਗੁਰੂ ਵਾਹਿਗੁਰੂ ਕਹਿਣਾ, ਬਸ ਕਿਸੇ ਨੂੰ ਬੁਲਾਣਾ ਵੀ ਉਹਨਾਂ ਨੂੰ ਵੀ ਵਾਹਿਗੁਰੂ ਕਹਿਣਾ।
ਵੀ ਕਿੰਨੇ ਚੰਗੇ ਤੇ ਉਹ ਗੁਰੂ ਘਰ ਦੇ ਲੱਗੇ ਹੋਏ ਤੇ ਲੜ, ਬਹੁਤ ਚੰਗੇ ਤੇ।
ਆਪਣੇ ਬੱਚਿਆਂ ਨੂੰ ਵੀ ਵਾਹਿਗੁਰੂ ਕਹਿ ਕੇ ਬੁਲਾਓ।
ਪਰ ਅਸੀਂ, ਮੇਰਾ ਵਾਹਿਗੁਰੂ ਤੋਂ ਵਿਸ਼ਵਾਸ ਉੱਠ ਗਿਆ, ਮੇਰਾ ਜੀ ਨਹੀਂ ਕਰਦਾ ਵਾਹਿਗੁਰੂ ਕਹਿਣ ਨੂੰ।
ਹੁਣ ਸਾਡਾ ਬਹੁਤ ਮਨ ਟੁੱਟ ਗਿਆ ਜੀ ਵਾਹਿਗੁਰੂ ਕੋਲੋਂ।
ਮੇਰਾ ਨਹੀਂ ਮਨ ਕਰਦਾ ਵੀ ਮੈਂ ਗੁਰਦੁਆਰੇ ਨੂੰ ਦੇਖ ਲਾਂ, ਪਖੰਡ ਬਣਾਇਆ ਲੋਕਾਂ ਨੇ ਸਾਰਾ।
ਜਨਮ ਦਿਨ ਮਨਾ
ਚੰਨੀ ਵੀ ਆਪਦੀ ਮਾਤਾ ਨੂੰ ਆਹ ਨਾਂ ਬਦਲ ਕੇ ਬੁਲਾਉਂਦਾ ਹੁੰਦਾ ਸੀਗਾ, ਹਨਾ?
ਹਾਂਜੀ, ਉਹ ਤਾਂ ਬਹੁਤ ਚੋਜ ਆਪਦੀ ਮਾਂ ਨਾਲ ਕਰਦਾ ਸੀ ਜੀ, ਬਹੁਤ ਜ਼ਿਆਦੇ।
ਮਾਤਾ ਸਾਹਿਬ ਕੌਰ ਕਹਿੰਦਾ ਹੁੰਦਾ ਸੀ ਚੰਨੀ ਹਨਾ?
ਹਾਂਜੀ, ਪਤਾ ਨਹੀਂ ਉਹ ਕੀ ਕਹਿ ਦਿਆ ਕਰੇ, ਇੰਨੀ ਚੋਅ ਨਾਲ ਨਾ
ਮਾਤਾ ਸਾਹਿਬ ਕੌਰ
ਉਹ ਸਾਰੇ ਪਿੰਡੇ ਮਾਤਾ
ਮਜ਼ਾਕ ਕਰਨੇ ਕਦੇ।
ਮਾਤਾ ਸਾਹਿਬ ਕੌਰ ਦੇ
ਸਾਹਿਬ ਕੌਰ
ਹਾਂ, ਹਾਂਜੀ ਹਾਂਜੀ, ਬਹੁਤ
ਨਾਂ ਨਾਲ ਹੀ ਜਾਣਨ ਲੱਗ ਗਿਆ।
ਸਾਡੀ ਬੀਬੀਆਂ ਸੁਖਮਨੀ ਸਾਹਿਬ ਦੇ ਪਾਠਾਂ 'ਚ ਉਹਨੇ ਜੋੜੀਆਂ, ਸਾਡੇ ਤਾਂ ਲੋਕਾਂ ਨੂੰ ਗਿਆਨ ਹੀ ਬਹੁਤ ਘੱਟ ਦਾ ਬੀਬੀਆਂ ਨੂੰ ਗੁਰੂ ਘਰ ਦਾ।
ਗਰੀਬੀ ਕੱਟੀ ਵੀਰ ਜੀ ਉਹਨਾਂ ਨੇ। ਇਹ ਪਰਿਵਾਰ ਵਰਗਾ ਸਾਡੇ ਸਾਰੇ ਪਿੰਡ 'ਚ ਪਰਿਵਾਰ ਨਹੀਂ ਹੈਗਾ।
ਜਿਹੜੇ ਮੋਨੇ ਬੱਚੇ ਸੀਗੇ, ਮਤਲਬ ਸਿੱਖੀ ਨਾਲ ਜੋੜਿਆ,
ਬੱਚੇ ਨੇ ਉਹਨਾਂ ਨੂੰ ਰਾਹ ਪਾਇਆ ਜੀ ਚੰਨੀ ਹੁਣਾਂ ਨੇ।
ਚੰਗੇ ਰਸਤੇ ਪਾਇਆ ਜੀ।
ਹਾਂ, ਦਸਤਾਰ ਨਾਲ ਜੋੜਿਆ ਗੁਰਚਰਨ ਸਿੰਘ ਨੇ ਜੀ।
ਬਹੁਤ ਲਾਇਕ ਬੱਚਾ ਦਾ, ਸਾਡੇ ਪਿੰਡ 'ਚ ਕੋਈ ਨਹੀਂ ਇੰਨਾ ਲਾਇਕ ਬੱਚਾ।
ਹਾਏ, ਕੋਈ ਮੋੜ ਕੇ ਲਿਆ ਦੋ।
ਅ, ਮੈਂ ਚੰਨੀ ਹੁਣਾਂ ਦੀਆਂ ਤਸਵੀਰਾਂ ਦਿਖਾਉਣਾ ਤੁਹਾਨੂੰ, ਅ, ਕੈਮਰਾਮੈਨ ਨੂੰ ਕਹੂੰਗਾ ਕਿ ਤੁਸੀਂ ਅਕਸਰ ਅ, ਇਹ ਤਸਵੀਰਾਂ ਦੇਖੀਆਂ ਹੋਣਗੀਆਂ। ਅ, ਹਰ ਜਗ੍ਹਾ ਦੇ ਉੱਪਰ ਬੋਰਡ ਚੰਨੀ ਹੁਣਾਂ ਦੇ ਲੱਗੇ ਹੁੰਦੇ ਨੇ। ਗੁਰਸਿੱਖ ਨੌਜਵਾਨ ਗੁਰਚਰਨ ਸਿੰਘ ਚੰਨੀ ਵਰਲਡ ਟੂਰ 'ਤੇ ਜਾਣਾ ਸੀ, ਪਰ Philippine ਦੇ ਵਿੱਚ ਕੱਲ੍ਹ ਉਹਨਾਂ ਦੀ ਹਾਰਟ ਅਟੈਕ ਦੇ ਨਾਲ ਮੌਤ ਹੋ ਗਈ ਆ। ਸਾਰਾ ਪਿੰਡ ਹੀ ਇਸ ਅ, ਸਦਮੇ ਤੋਂ ਗੁਜ਼ਰ ਰਿਹਾ। ਉਹਨਾਂ ਦੇ ਮਾਤਾ ਉਹਨਾਂ ਦੇ ਨਾਲ ਵਰਲਡ ਟੂਰ 'ਤੇ ਜਾਂਦੇ ਸੀ, ਹੁਣ Philippine ਦੇ ਵਿੱਚ ਉਹਨਾਂ ਦੇ ਕੋਲ ਹੀ ਨੇ ਅਤੇ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਹੀ ਅ, ਗੁਰਚਰਨ ਦੀ ਲਾਸ਼ ਨੂੰ ਇਹ ਇਸ ਜਗ੍ਹਾ ਦੇ ਉੱਪਰ ਲਿਆ ਕੇ, ਉਹਨਾਂ ਦੀ ਦੇਹ ਨੂੰ ਲਿਆ ਕੇ ਉਹਨਾਂ ਦੇ ਅੰਤਿਮ ਸੰਸਕਾਰ ਕੀਤੇ ਜਾਣਗੇ।